ਰੇ ਪਿੰਡਾਂ ਦੇ ਵਿੱਚ ਮੇਰੇ ਸਾਥੀ ਬੈਠੇ ਆਂ ਦੇਖੋ ਸਾਡੀ ਗੱਲ ਰੱਖਣ ਤੋਂ ਸਾਨੂੰ ਕੋਈ ਨਹੀਂ ਰੋਕ ਸਕਦਾ ਕੋਈ ਜਥੇਬੰਦੀ ਨੂੰ ਪਰ ਇੱਕ ਗੱਲ ਮੈਂ ਤੁਹਾਡੇ ਨਾਲ ਕਹਿਣਾ ਚਾਹੁੰਦਾ ਕਿ ਜਦ ਕੋਈ ਪੱਤਰਕਾਰ ਕਹਦਾ ਕਿਸਾਨ ਜਥੇਬੰਦੀ ਇਹ ਕਿਸਾਨ ਜਥੇਬੰਦੀ ਨਹੀਂ ਹੈ ਇਹ ਇਕੱਲੇ ਦੇ ਇਕੱਲੇ ਜਥੇਬੰਦੀ ਹੈ ਕਿਸਾਨ ਸਾਡੀ ਬਰੋਦ ਦੇ ਵਿੱਚ ਨਹੀਂ ਹੈ ਇਹ ਜੋ ਦੋ ਚਾਰ ਜਥੇ ਆਂ ਇਹ ਭਗਵਾਨ ਦਾ ਮਾਤੇ ਪੇਡ ਜੱਥੇ ਆ ਇਸ ਕਰਕੇ ਇਹ ਵੀ ਜਦੋਂ ਆਪਾਂ ਗੱਲ ਕਰਾਂਗੇ ਕੋਈ ਕਹੇਗਾ ਕਿਸਾਨ ਕਿਸਾਨ ਨਹੀਂ ਸਾਡੇ ਬੰਦੇ ਬਿਲਕੁਲ ਨਹੀਂ ਇਹ ਸਾਡੇ ਤੇ ਔਰ ਅੱਜ ਕਿਸਾਨਾਂ ਨੂੰ ਕਿਵੇਂ ਦੇਖ ਕੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਬੀਜਪੀ ਨੇ ਇਹ ਬਹੁਤ ਗਲਤ ਸ਼ਬਦ ਤੁਸੀਂ ਵਰਤ ਰਹੇ ਹੋ ਨਹੀਂ ਨਹੀਂ ਇਹ ਬਹੁਤ ਗਲਤ ਸ਼ਬਦ ਮੈਂ ਮੈਂ ਇਸ ਕਰਕੇ ਕਹਿ ਰਿਹਾ ਗਲਤ ਸ਼ਬਦ ਇਸ ਕਰਕੇ ਵਰਤ ਰਹੇ ਹੋ ਕਿਉਂਕਿ ਕਿਸਾਨ ਭਾਰਤੀ ਜੰਦਾ ਪਾਰਟੀ ਦੇ ਖਿਲਾਫ ਨਹੀਂ ਹੈ ਇਹ ਇੱਕ ਦੋ ਜਥੇਬੰਦੀ ਜਿਨ੍ਹਾਂ ਨੂੰ ਭਗਵੰਤ ਸਿੰਘ ਸਾਹਿਬ ਨੇ ਹੱਲਾਸ਼ਾਰੀ ਦਿੱਤੀ ਹੈ ਉਹ ਇਹ ਕੰਮ ਕਰ ਰਹੇ ਯੂਨੀਅਨ ਵਾਲੇ ਕਿਸਾਨ ਅੱਜ ਆਪਣੇ ਖੇਤ 'ਚ ਬਿਜ਼ੀ ਹੈ ਜਾਂ ਮੰਡੀ 'ਚ ਬਿਜ਼ੀ ਕਿਸਾਨ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਬਿਲਕੁਲ ਨਹੀਂ ਹੈ ਔਰ ਮੇਰੇ ਖਿਲਾਫ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਬਿਲਕੁਲ ਨਹੀਂ ਜਿੱਨੀ ਸੇਵਾ ਮੈਂ ਪਿੰਡਾਂ ਦੇ ਵਿੱਚ ਕੀਤੀ ਹੈ ਪਿਛਲੇ 25 ਸਾਲ ਸਾਰਿਆਂ ਨੂੰ ਇਹ ਦੋ ਚਾਰ ਜੱਥੇਬੰਦੀਆ ਜੋ ਭਗਵੰਤ ਸਿੰਘ ਸਾਹਿਬ ਹੱਲਾਸ਼ਾਰੀ ਦੇ ਰਹੇ ਹੈ ਉਹ ਇਹ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਔਰ ਪੱਤਰਕਾਰ ਸਾਹਿਬ ਉਹਨੂੰ ਚੱਕੀ ਜਾ ਰਿਹਾ ਕਿ ਕਿਸਾਨਾਂ ਦੀ ਬਦਰਾਵੀ ਹੋ ਰਹੀ ਹੈ ਕਿਸਾਨ ਬਿਲਕੁਲ ਇਨਸਾਨਦੌਨ ਦੇ ਵਿੱਚ ਨਹੀਂ ਹੈ ਇੱਥੇ ਵੀ ਕਿਸਾਨ ਬੈਠੇ ਮੇਰੇ ਕਮਰੇ 'ਚ ਕਿਸਾਨ ਬੈਠੇ ਕੱਲ ਮੈਂ ਮੀਟਿੰਗ ਕਰਕੇ ਆਇਆ ਪਟਿਆਲਾ ਉੱਥੇ ਵੀ ਕਿਸਾਨ ਬੈਠੇ ਸੀ ਤੇ ਇਹ ਗੱਲ ਗਲਤ ਹੈ ਕਿ ਆਪਾਂ ਕਿਸਾਨਾਂ ਨੂੰ ਇਸ ਤਰੀਕੇ ਨਾਲ ਦੋਸ਼ੀ ਠਰਾਈਏ ਕਿਸਾਨ ਨਹੀਂ ਹੈ ਦੋ ਚਾਰ ਜਥੇਬੰਦੀਆਂ ਹਨ ਠੀਕ ਹੈ ਇਹਨਾਂ ਨੂੰ ਕਰਨ ਦੋ ਇਹਨਾਂ ਦਾ ਵੀ ਹੱਕ ਹੈ ਆਪਣੀ ਗੱਲ ਰੱਖਣ ਦਾ ਸਾਡਾ ਵੀ ਹੱਕ ਹੈ ਆਪਣੀ ਗੱਲ ਰੱਖਣ ਦਾ ਪਬਲਿਕ ਡਿਸਾਈਡ ਕਰੇਗੀ ਨਾ ਆਖੀਰ ਦੇ ਪਰ ਤਾਂ ਦੀ ਕਿਸਾਨਾਂ ਵੱਲ ਲਗਾਤਾਰ ਬੀਜੇ ਆ ਪੀਜਪੀ ਦੇ ਨੇਤਾਵਾਂ ਦਾ ਵਿਰੋਧ ਕੀਤਾ ਜਾ ਰਿਹਾ ਹੈਗਾ ਸਗਰੂ ਤੋਂ ਵੀ ਭਾਜਪਾ ਨੇ ਆਪਣਾ ਉਮੀਦਵਾਰ ਐਲਾਨ ਕਰ ਦਿੱਤਾ ਤਾਂ ਉਹਨਾਂ ਨੇ ਕਿਹਾ ਕਿ ਕਿਸਾਨ ਸਾਡਾ ਵਿਰੋਧ ਨਹੀਂ ਕਰ ਰਹੇ ਕਿਸਾਨ ਸਾਡੇ ਨਾਲ ਦਫਤਰ ਰਹਿੰਦੇ ਨੇ ਪਰ ਲੇਕਿਨ ਪਵੰਤਮਾਨ ਦੇ ਇਹ ਸਾਰੇ ਤੇ ਕੁਝ ਕੁ ਜਥੇਬੰਦੀਆਂ ਨੇ ਜਿਹੜੀਆਂ ਉਹ ਵਿਰੋਧ ਕਰ ਰਹੀਆਂ ਨੇ ਜਾਂ ਕਹਿ ਸਕਦੇ ਉਹਨਾਂ ਨੇ ਸਿੱਧੇ ਤੌਰ ਤੇ ਵੀ ਇਹ ਵੀ ਕਿਹਾ ਕਿ ਪੇੜ ਪੈਸੇ ਲੈ ਕੇ ਜਿਹੜਾ ਇਹ ਵਿਰੋਧ ਕੀਤਾ ਜਾ ਰਿਹਾ ਹੈਗਾ ਦੇਖੋ ਇਹ ਬੀਜਪੀ ਦੀ ਜਿਹੜੀ ਹਕੂਮਤ ਆ ਇਹਨੇ ਜਿੱਡੀ ਵੱਡੀ ਪੱਧਰ ਤੇ ਤਸੱਦਦ ਕੀਤਾ ਹੈਗਾ ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਦਾ ਸੱਦਾ ਜਿਹਦੇ ਚ ਪੰਜਾਬ ਦੀਆਂ ਕੁੱਲ ਜਥੇਬੰਦੀਆਂ ਕੁੱਲ ਹਿੰਦੁਸਤਾਨ ਦੀਆਂ ਜਥੇਬੰਦੀਆਂ ਜਿਹੜੀਆਂ ਮੈਦਾਨ ਚ ਨੇ ਇਸ ਕਰਕੇ ਅਸੀਂ ਜਿਹੜਾ ਹਰਬੰਦ ਖੰਨਾ ਨੇ ਬਿਆਨ ਦਿੱਤਾ ਜਿਹੜਾ ਹੈਗਾ ਇਹ ਅਸੀਂ ਕਹਿੰਦੇ ਤੂੰ ਬੈਲ ਚੋਂ ਬਾਹਰ ਤਾਂ ਨਿਕਲ ਲੋ ਖੱਡ ਚੋਂ ਬਾਹਰ ਆ ਕੇ ਲੋਕਾਂ ਦੇ ਕਿਸੇ ਪਿੰਡ ਚ ਆ ਕੇ ਤਾਂ ਦੇਖ ਇਸ ਕਰਕੇ ਲੋਕ ਨੇ ਜਿਹੜੇ ਲੋਕ ਉਹ ਇਹ ਇਹ ਮੰਤਰੀ ਨੇ ਜਿਹੜੇ ਇਹਨਾਂ ਦੇ ਉਹ ਕੋਈ ਵੀ ਹੋਵੇ ਬੀਜੇਪੀ ਦਾ ਕਿਉਂਕਿ ਅਸੀਂ ਕਿਸੇ ਵਿਅਕਤੀ ਦਾ ਵਿਰੋਧ ਨਹੀਂ ਕਰਦੇ ਜਿਹੜੀ ਭਾਜੀਪੀ ਦੀ ਪਾਰਟੀ ਆ ਜਿਨੇ ਜਿਹਨੇ ਸਾਡੇ ਕਿਸਾਨ ਗੋਲੀਆਂ ਮਾਰ ਕੇ ਮਾਰੇ ਨੇ ਸਾਡੇ ਕਿਸਾਨ ਲਗਾਤਾਰ ਸੀਧ ਕੀਤੇ ਹੈਗੇ ਨੇ ਇਸ ਕਰਕੇ ਕਿਸੇ ਵੀ ਪਿੰਡ ਦੇ ਵਿੱਚ ਵੱਡੀ ਪੱਦਰ ਤੇ ਵਿਰੋਧ ਕਰਾਂਗੇ ਤੇ ਹੁਣ ਵੀ ਪਹਿਲਾਂ ਹੀ ਵਿਰੋਧ ਹੋ ਰਿਹਾ ਅੱਜ ਇਹ ਦੀ ਰੋਡ ਰੋਡ ਸੂ ਸੀਗਾ ਬਾਅਦ ਚ ਪਤਾ ਲੱਗਿਆ ਸਾਡੀ ਸੂਬੇ ਦੀ ਮੀਟਿੰਗ ਚੱਲਦੀ ਸੀ ਉਧਰੋਂ ਇਸ ਕਰਕੇ ਖੰਨਾ ਸਾਹਿਬ ਕਿਸੇ ਪਿੰਡ ਚ ਤਾਓ ਪਿੰਡ ਚ ਆ ਕੇ ਲੋਕ ਪੁੱਛਣਗੇ ਆਮ ਲੋਕ ਨੇ ਜਿਹੜੇ ਜਿੰਨਾ ਲੋਕਾਂ ਨੂੰ ਇਹ ਪਤਾ ਲੱਗ ਚੁੱਕਿਆ ਕਿ ਬੀਜੇਪੀ ਦੀ ਹਕੂਮਤ ਨੇ ਕਿਵੇਂ ਲੋਕਾਂ ਦੇ ਉੱਤੇ ਤਸੱਦਦ ਕੀਤਾ ਹੈਗਾ ਕਿਵੇਂ ਉਹ ਜਾਤ ਦੇ ਨਾਂ ਤੇ ਧਰਮ ਦੇ ਨਾਂ ਤੇ ਲੋਕਾਂ ਨੂੰ ਪਾੜ ਕੇ ਇੱਥੇ ਜਿਹੜਾ ਇਸ ਤਰੀਕੇ ਨਾਲ ਲੋਕ ਨੇ ਜਿਹੜੇ ਨਹੀਂ ਚੱਲਣ ਦੇਣਗੇ ਇਹ ਵਿਰੋਧ ਆ ਜਿਹੜਾ ਆਉਣ ਵਾਲੇ ਦਿਨਾਂ ਚ ਵੀ ਚੱਲਦਾ ਰਹੂਗਾ ਭਵੰਤਮਨ ਦੇ ਸਾਰੇ ਤੇ ਹੋ ਰਿਹਾ ਉਹ ਕਹਿ ਰਹੇ ਨੇ ਕਿ ਲਗਾਤਾਰ ਇਹ ਸਰਕਾਰ ਕਰਵਾ ਰਹੀ ਆ ਭਵੰਤਮਨ ਪੈਸੇ ਦੇ ਹੁੰਦੇ ਨੇ ਅਸੀਂ ਤਾਂ ਖੁੱਡੀਆਂ ਸਾਹਿਬ ਦੇ ਦਫ਼ਤਰ ਦੇ ਅੱਗੇ ਜਿਹੜਾ ਇਹਨਾਂ ਦਾ ਮੀਤ ਹੈ ਰਾ ਉਹਦੇ ਦਫ਼ਤਰ ਦੇ ਅੱਗੇ ਆ ਪਿਛਲੇ ਦਿਨਾਂ ਚ ਪ੍ਰੋਗਰਾਮ ਦੇ ਕੇ ਆਇਆ ਹਾਂ ਆਉਣ ਵਾਲੇ ਦਿਨਾਂ 'ਚ 20 ਤਰੀਕ ਦਾ ਫੇਰ ਰੱਖਿਆ ਹੋਇਆ ਹੈਗਾ ਇਸ ਕਰਕੇ ਭਾਰਤੀ ਕਿਸਾਨ ਜਨੋਗਰਾਹਾਂ ਦਾ ਇਤਿਹਾਸ ਆ ਇਹ ਕਿਸੇ ਵੀ ਬੋਟ ਪਾਰਟੀ ਨੂੰ ਕਦੇ ਨਾ ਸਪੋਰਟ ਕੀਤੀਆਂ ਨਾ ਕਰੀਏ ਅਸੀਂ ਤਾਂ ਕਹਿੰਦੇ ਆ ਲੋਕੋ ਆਪਣਾ ਏਕਾ ਮਜ਼ਬੂਤ ਕਰੋ ਆਪ ਦਾ ਸੰਘਰਸ਼ ਮਜ਼ਬੂਤ ਕਰੋ ਇਸ ਕਰਕੇ ਜਿਹੜੇ ਬੇਤੁਕੇ ਬਿਆਨ ਨੇ ਇਹ ਇਸ ਕਰਕੇ ਅਸੀਂ ਇਹ ਕਹਿੰਦੇ ਆ ਆਓ ਪਿੰਡਾਂ 'ਚ ਜਿਹੜਾ ਕਹਿੰਦੇ ਆ ਆਮ ਲੋਕ ਸਾਰਾ ਆਮ ਕਿਸਾਨ ਤਾਂ ਸਾਡੇ ਨਾਲ ਨੇ ਆਓ ਕਿਹੜੇ ਪਿੰਡ 'ਚ ਰੱਖਦੇ ਹੋ ਟਾਈਮ ਇਸ ਕਰਕੇ ਲੋਕ ਲਗਾਤਾਰ ਇਹਦੇ ਵਿਰੋਧ 'ਚ ਨੇ ਬੇਬੁਨਿਆਦ ਬਿਆਨ ਹੈਗੇ ਨੇ ਇਹਦੇ ਤਾਂ ਅਸੀਂ ਇਹਦੀ ਲਿਖਿਧੀ ਕਰਦੇ ਆਂ